ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈਂਗੀ ਬਹੁਤ ਜ਼ਿਆਦਾ ਸੋਹਣੇ ਸੂਟ, ਪਾਰਟੀ ਵੇਅਰ ਸੂਟ ਨੇਗੇ। ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀਗੀ, ਪਰ ਪ੍ਰਿੰਟ ਨੇਗੇ, ਉਹ ਤੇ ਤੁਸੀਂ ਵਰਕ ਵਗੈਰਾ ਵੀ ਕਰਵਾ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣੇ ਬਣਨਗੇ ਸੂਟ। ਤੇ ਮੈਂ ਤੁਹਾਨੂੰ ਸੂਟ ਦਿਖਾਉਣੀ ਹੈਗੀ ਵੀ ਕਿਸ ਤਰ੍ਹਾਂ ਦੇ ਨੇਗੇ। ਬਿਲਕੁਲ pure organza, full pure organza suit ਨੇਗੇ ਇਹ ਵਾਲੇ। ਦੇਖੋ, ਇਸ ਤਰ੍ਹਾਂ ਜਿਹੜੀ ਇਹਦੀ ਸ਼ਰਟ ਬਣੀ ਹੋਈ ਹੈਗੀ, ਬਿਲਕੁਲ ਪਰਫੈਕਟ ਕਲਰ ਆ ਰਿਹਾ ਹੈਗਾ, ਕੋਈ ਡਾਰਕ ਨਹੀਂ, ਕੋਈ ਲਾਈਟ ਨਹੀਂ, ਕੁਝ ਵੀ ਨਹੀਂ, ਬਿਲਕੁਲ ਸਹੀ ਕਲਰ ਆ ਰਿਹਾ ਸੀਗਾ ਜਿੱਦਾਂ ਮੈਂ ਤੁਹਾਨੂੰ ਦਿਖਾਇਆ ਹੈਗਾ। ਹੁਣ ਦੇਖੋ ਕਿੰਨਾ ਪਿਆਰਾ ਜਿਹਾ ਉਹ ਹੈਗਾ ਤੇ ਨਾਲ ਹੈਗੀ ਹੈਗੀ ਕਰੇਪ ਦੀ ਬਾਟਮ ਤੇ ਪਲੇਨ। ਇਹਦੇ ਤੁਸੀਂ ਵਰਕ ਕਰਵਾਉਣਾ, ਵਰਕ ਕਰਵਾ ਲਓ, ਨਹੀਂ ਇਹਨੂੰ ਜੇ ਤੁਸੀਂ ਪ੍ਰਿੰਟ ਵੀ ਸਟਿਚ ਕਰਵਾਓਗੇ, ਸਟਾਈਲਿਸ਼ ਜਿਹਾ ਸੂਟ ਸਟਿਚ ਕਰਵਾਓਗੇ, ਕਾਫੀ ਜ਼ਿਆਦਾ ਜਿਹੜਾ ਸੂਟ ਹੈਗਾ ਸੋਹਣਾ ਬਣੂਗਾ। ਤੇ ਤੁਸੀਂ ਇਦਾਂ ਵੀ ਸੂਟ ਹੈ ਜਿਹੜਾ ਬਣਵਾ ਸਕਦੇ ਹੋਗੇ। ਤੁਸੀਂ ਸਾਡੇ ਕੋਲੋਂ ਸਿਲਾਈ ਵੀ ਕਰਾ ਸਕਦੇ ਹੋ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋਗੇ। ਜਿਵੇਂ ਵੀ ਤੁਹਾਨੂੰ ਸਹੀ ਲੱਗਦਾ ਹੈਗਾ, ਤੁਸੀਂ ਉਸ ਤਰ੍ਹਾਂ ਜਿਹੜਾ ਹੈਗਾ ਸੂਟ ਲੈ ਸਕਦੇ ਹੋਗੇ ਆਪਣੇ ਕੋਲੋਂ। ਠੀਕ ਹੈ ਜੀ। ਲਓ ਜੀ, ਪਹਿਲਾ ਸੂਟ ਇਹ ਹੈਗਾ ਤੇ ਨਾਲ ਰਹੇਗੀ ਗ੍ਰੀਨ ਕਲਰ ਦੀ ਬਾਟਮ, ਬਿਲਕੁਲ ਮੈਚ ਕਰਦੀ ਹੈ। ਥੋੜਾ ਜਿਹਾ ਕਲਰ ਦਾ ਫਰਕ ਆ ਰਿਹਾ ਕੈਮਰੇ ਦੇ ਵਿੱਚ, ਪਰ ਬਾਟਮ ਹੈ ਜਿਹੜੀ ਬਿਲਕੁਲ ਪਰਫੈਕਟ ਮੈਚ ਕਰ ਰਹੀ ਹੈਗੀ। ਪ੍ਰਾਈਸ ਰਹੇਗਾ 2000। ਲਓ ਜੀ, ਪਹਿਲਾ ਸੂਟ ਇਹ ਸੀਗਾ ਤੇ ਇਹਦੇ ਵਿੱਚ ਦੂਜਾ ਕਲਰ ਹੈਗਾਗਾ ਬਲੈਕ, ਸਿਰਫ ਦੋ ਕਲਰ ਨੇਗੇ। ਫੁੱਲ ਪਿਓਰ ਔਰਗੈਂਜ਼ਾ, ਓਮ ਟੈਕਸ ਬ੍ਰਾਂਡ ਦੇ ਨੇਗੇ। ਬਹੁਤ ਵਧੀਆ, ਇਸ ਬ੍ਰਾਂਡ ਦੀ ਜਿਹੜੀ ਬਹੁਤ ਵਧੀਆ ਕੁਆਲਿਟੀ ਹੁੰਦੀ ਹੈਗੀ ਓਮ ਟੈਕਸ, ਤੇ ਬਹੁਤ ਜਿਹੜਾ ਪ੍ਰਾਈਸ ਹੈ ਉਹ ਵੀ ਸਹੀ ਹੈਗਾ ਬਿਲਕੁਲ ਵੀ। ਜਿੱਦਾਂ ਫੁੱਲ ਪਿਓਰ ਔਰਗੈਂਜ਼ਾ ਸ਼ਰਟ ਮਿਲੂਗੀ, ਕੋਈ ਸਲਿੱਪ ਨਹੀਂ ਹੋਊਗੀ, ਕੁਛ ਨਹੀਂ ਕਰੂਗੀ। ਬਹੁਤ ਜ਼ਿਆਦਾ ਸੋਹਣੀ ਸ਼ਰਟ ਹੈ, ਬਲੈਕ ਕਲਰ ਦੀ ਸ਼ਰਟ ਹੈ ਇਸ ਤਰ੍ਹਾਂ ਤੇ ਨਾਲ ਰਹੇਗੀ ਬਲੈਕ ਬਾਟਮ ਰਹੇਗੀ ਬਿਲਕੁਲ ਪਲੇਨ। ਲਓ ਜੀ, ਤੁਸੀਂ ਇਹ ਤੇ ਵਰਕ ਕਰਵਾਉਣਾ ਕਰਵਾ ਸਕਦੇ ਹੋ, ਨਹੀਂ ਕਰਵਾਉਣਾ ਤਾਂ ਤੁਸੀਂ ਇਦਾਂ ਸਟਿਚ ਕਰਵਾਓਗੇ ਤੇ ਬਹੁਤ ਜ਼ਿਆਦਾ ਸੋਹਣਾ ਸਿਲਾਈ ਹੋਊਗਾ। ਇਹਦਾ ਵੀ ਜਿਹੜਾ ਪ੍ਰਾਈਸ ਹੈਗਾ 2000 ਰਹੇਗਾ। ਬਹੁਤ ਜ਼ਿਆਦਾ ਸੋਹਣੀ ਸ਼ਰਟ ਹੈਗੀ, ਕੁਛ ਅਲੱਗ ਜੀ, ਸੌਰੀ, ਸੂਟ ਨੇਗੇ, ਕੁਛ ਅਲੱਗ ਜੀ ਚੀਜ਼ ਬਣੀ ਹੋਈ ਹੈਗੀ। ਲਓ ਜੀ, ਦੂਜਾ ਇਹਦੇ ਵਿੱਚ ਸਿਰਫ ਦੋ ਕਲਰ ਸੀਗੇ, ਦੋ ਹੀ ਪ੍ਰਿੰਟ ਸੀਗੇ, ਸੇਮ ਡਿਜ਼ਾਈਨ ਦੇ ਦੋ ਕਲਰ ਬਣ ਕੇ ਆਏ ਨੇਗੇ। ਜਿਹੜਾ ਵਧੀਆ ਬ੍ਰਾਂਡ ਹੁੰਦਾਗਾ, ਸਿਰਫ ਚਾਰ ਸੂਟ ਬਣ ਕੇ ਆਉਂਦੇ ਨੇ, ਚਾਰ ਤੋਂ ਪੰਜ। ਤੇ ਅੱਗੇ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਫੁੱਲ ਪਿਓਰ ਚਨੌਨ ਦੇ ਉੱਪਰ ਹੈ ਜਿਹੜਾ ਇਹ ਸੂਟ ਹੈਗਾ। ਤੇ ਇਹ ਦੇਖੋ ਤੁਸੀਂ, ਇਸ ਤਰ੍ਹਾਂ ਜਿਹੜਾ ਸਾਰਾ ਸੂਟ ਬਣਿਆ ਹੋਇਆ ਹੈਗਾ ਤੇ ਇਹਦੇ ਨਾਲ ਤੁਸੀਂ ਰੈੱਡ ਦੁਪੱਟਾ ਰੱਖ ਕੇ, ਦੁਪੱਟੇ ਤੇ ਟਿਸ਼ੂ ਵਗੈਰਾ ਲਗਾ ਕੇ ਇਹਨੂੰ ਪਾਰਟੀ ਵੇਅਰ ਸੂਟ ਬਹੁਤ ਜ਼ਿਆਦਾ ਸੋਹਣਾ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਤੁਸੀਂ ਆਲ ਓਵਰ ਲਓਗੇ ਤਾਂ ਇਹ ਸੂਟ 2500 ਪ੍ਰਾਈਸ ਰਹੇਗਾ, ਜੇ ਤੁਸੀਂ ਮੈਚਿੰਗ ਲਓਗੇ ਤਾਂ ਇਹ 2000 ਪ੍ਰਾਈਸ ਰਹੇਗਾ। ਲਓ ਜੀ, ਇਸ ਤਰ੍ਹਾਂ ਇਹ ਸੂਟ ਹੈ ਰੈੱਡ ਕਲਰ ਦਾ, ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਮੈਨੂੰ ਇਹੀ ਕਲਰ ਵਧੀਆ ਲੱਗਿਆ। ਇਹਦੇ ਵਿੱਚ ਬਲੈਕ ਵੀ ਸੀਗਾ ਪਰ ਮੈਨੂੰ ਨਹੀਂ ਸਹੀ ਲੱਗਿਆ ਹੈਗਾ। ਸਭ ਤੋਂ ਸੋਹਣਾ ਕਲਰ ਮੈਨੂੰ ਇਹੀ ਲੱਗਿਆ ਰੈੱਡ।
ਇਹਦੇ ਨਾਲ ਤੁਸੀਂ ਦੁਪੱਟਾ ਰੈੱਡ ਹੀ ਰੱਖ ਕੇ, ਜਿਸ ਤਰ੍ਹਾਂ ਇਹਦੇ ਵਿੱਚ ਪ੍ਰਿੰਟਿੰਗ ਹੋਈ ਹੋਈ ਹੈ ਇਸ ਤਰ੍ਹਾਂ ਦੀ, ਇਹਦੇ ਐਵੇਂ ਦਾ ਤੁਸੀਂ ਟਿਸ਼ੂ ਲਗਵਾ ਕੇ ਜਿਹੜਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਰੈਡੀ ਕਰਵਾ ਸਕਦੇ ਹੋਗੇ। ਤੇ ਆਲ ਓਵਰ ਸੂਟ ਹੈ ਜਿਹੜਾ ਇਹ ਮਤਲਬ ਜ਼ਿਆਦਾ ਸੋਹਣਾ ਲੱਗਦਾ ਹੈਗਾ। ਬਾਕੀ ਜੇ ਤੁਸੀਂ ਰੇਟ ਕਣੀ ਜਾਣਾ ਹੈਗਾ ਤਾਂ ਤੁਸੀਂ ਘੱਟ ਦੇ ਵਿੱਚ ਲੈਣਾ ਹੈਗਾ ਤਾਂ ਤੁਸੀਂ 2000 ਮੈਚਿੰਗ ਬਣਵਾ ਸਕਦੇ ਹੋ, ਉਹਦਾ ਪ੍ਰਾਈਸ 2000 ਰਹੇਗਾ, ਆਲ ਓਵਰ ਦਾ 2500 ਰਹੇਗਾ। ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ। ਲਓ ਜੀ, ਮੈਨੂੰ ਕਾਫੀ ਜ਼ਿਆਦਾ ਸੋਹਣਾ ਲੱਗਿਆ ਇਹ ਵਾਲਾ ਸੂਟ। ਮੈਨੂੰ ਬਲੈਕ ਨਹੀਂ ਸੋਹਣਾ ਲੱਗਿਆ, ਮੈਂ ਤੁਹਾਨੂੰ ਹਨਾ ਗਲਤ ਚੀਜ਼ ਦੱਸ ਦਵਾਂ, ਤੇ ਜਿਹੜੀ ਚੀਜ਼ ਮੈਨੂੰ ਹੀ ਨਹੀਂ ਸੋਹਣੀ ਲੱਗੀ, ਮੈਨੂੰ ਐ ਹੁੰਦਾ ਵੀ ਤੁਹਾਨੂੰ ਕਿੱਥੇ ਪਸੰਦ ਆਊਗੀ। ਤੇ ਮੈਂ ਵੀ ਬਹੁਤ ਚੁਣ ਚੁਣ ਕੇ ਜੇ ਆਪਾਂ ਸਟਾਕ ਲੈ ਕੇ ਆਉਂਦੇ ਹਾਂ, ਬਹੁਤ ਸੋਚ ਸਮਝ ਕੇ ਜਿਸ ਦਿਨ ਆਪਾਂ ਸਟਾਕ ਲੈ ਕੇ ਆਉਂਦੇ ਹਾਂ, ਆਪਾਂ ਨੂੰ ਕਿ ਬਹੁਤ ਟਾਈਮ ਲੱਗ ਜਾਂਦਾ ਹੈਗਾ, ਬਹੁਤ ਸੋਚਣਾ ਪੈਂਦਾ, ਫਿਰ ਦੁਪੱਟੇ ਸੋਚਦੇ ਆਂਗੇ ਵੀ ਇਸ ਤਰ੍ਹਾਂ ਐ ਹੁੰਦਾ ਵੀ ਆਪਾਂ ਤੁਹਾਨੂੰ ਕੁਛ ਨਾ ਕੁਛ ਜਿਹੜਾ ਨਵਾਂ ਲੈ ਕੇ ਆਈਏ। ਤੇ ਅੱਗੇ ਮੈਂ ਤੁਹਾਨੂੰ ਦਿਖਾਉਣੀ ਹੈਗੀ ਟਿਸ਼ੂ ਪ੍ਰਿੰਟ ਦੇ ਸੂਟ ਨੇਗੇ, ਨਾਲ ਹੀ ਸਲਵਾਰਾਂ ਨੇਗੀਆਂ ਟਿਸ਼ੂ ਦੀਆਂ, ਤੇ ਇਸ ਤਰ੍ਹਾਂ ਦੀ ਪ੍ਰਿੰਟਿੰਗ ਹੋਈ ਹੋਈ ਹੈ। ਦੇਖੋ, ਇਹਨੂੰ ਵੀ ਤੁਸੀਂ ਬਹੁਤ ਜ਼ਿਆਦਾ ਸੋਹਣਾ ਸੂਟ ਬਣਾ ਸਕਦੇ ਹੋਗੇ। ਲਓ ਜੀ, ਜੇ ਤੁਸੀਂ ਸਿਲਾਈ ਦੀ ਗੱਲ ਸਾਡੇ ਤੇ ਛੱਡੋ ਵੀ ਤੁਸੀਂ ਆਪਣੇ ਅਕੋਰਡਿੰਗ ਸਿਲਾਈ ਕਰਵਾ ਦਿਓ ਤਾਂ ਆਪਾਂ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨਰ ਸੂਟ ਹੈ ਜਿਹੜਾ ਤੁਹਾਨੂੰ ਸਟਿਚ ਕਰਕੇ ਦੇਵਾਂਗੇ। ਲਓ ਜੀ, ਪਿੰਕ ਕਲਰ ਹੈਗਾ, ਨਾਲ ਰਹੇਗੀ ਪਿੰਕ ਬਾਟਮ ਰਹੇਗੀ, ਜਿਹੜਾ ਬਾਟਮ ਰਹੂਗੀ 3 ਮੀਟਰ ਦੀ, 2.5 ਦੀ ਨਹੀਂ ਹੈਗੀ, 3 ਦੀ ਹੈਗੀ। ਇਸ ਵਾਰ ਆਪਾਂ ਜਿਹੜੀਆਂ ਨੇਗੀਆਂ ਇਹ ਆਪਾਂ ਖੁਦ ਡਾਈ ਕਰਵਾਈਆਂ ਨੇਗੀਆਂ, ਤਾਂ ਕਰਕੇ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਜਿਹੜੀਆਂ ਸੂਟਾਂ ਦੇ ਨਾਲ ਆਉਂਦੀਆਂ ਨੇਗੀਆਂ ਉਹ 2.5 ਦੀ ਘੱਟ ਹੁੰਦੀ ਹੈ। ਜੇ ਆਪਾਂ ਖੁਦ ਡਾਈ ਕਰਵਾਈਏ ਹਨਾ ਕੱਪੜਾ ਲੈ ਕੇ, ਤਾਂ ਫਿਰ 3 ਮੀਟਰ ਦੀ ਬਾਟਮ ਆਪਾਂ ਡਾਈ ਕਰਵਾ ਦਿੰਦੇ ਆਂਗੇ। ਤੁਸੀਂ ਇਹਦੇ ਵਿੱਚ ਹੈਵੀ ਬਣਾਓ, ਸਟ੍ਰੇਟ ਬਣਾਓ, ਜਿੱਦਾਂ ਮਰਜ਼ੀ ਬਾਟਮ ਬਣਾਓ। ਲਓ ਜੀ, ਇਸ ਤਰ੍ਹਾਂ ਇਹ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਪਿਆਰਾ ਜਿਹਾ ਕਲਰ ਹੈ। ਪ੍ਰਾਈਸ ਰਹੇਗਾ 2250। ਇਹਦੇ ਨਾਲ ਦੁਪੱਟੇ ਦੀ ਗੱਲ ਕਰਾਂ, ਦੁਪੱਟਾ ਤੁਸੀਂ ਟਿਸ਼ੂ ਦਾ ਵੀ ਰੱਖ ਸਕਦੇ ਹੋਗੇ, ਚਨੌਨ ਦਾ ਵੀ ਰੱਖ ਸਕਦੇ ਹੋ, ਜਿਹਦੇ ਵਿੱਚ ਸ਼ਾਈਨ ਆਵੇ। ਨਹੀਂ, ਆਪਣੇ ਕੋਲੇ ਸ਼ਾਈਨ ਵਾਲੇ ਸਪੈਸ਼ਲ ਦੁਪੱਟੇ ਹੈਗੇ ਨੇਗੇ, ਤੁਸੀਂ ਉਹ ਵੀ ਲਗਾ ਸਕਦੇ ਹੋਗੇ। ਅਗਲਾ ਕਲਰ ਹੈਗਾ ਗਾ ਮਸਟਰਡ, ਇਹ ਵੀ ਬਹੁਤ ਜ਼ਿਆਦਾ ਸੋਹਣਾ ਪਿਆਰਾ ਜਿਹਾ ਸ਼ੇਡ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਹੀ ਰਹੂਗਾ। ਲਓ, ਨਾਲ ਰਹੇਗੀ ਬਾਟਮ ਪਲੇਨ। ਇੱਥੇ ਤੁਸੀਂ ਹੈਂਡ ਵਰਕ ਵੀ ਕਰਵਾ ਸਕਦੇ ਹੋ, ਪਰ ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾਂ, ਜੇ ਤੁਸੀਂ ਹੈਂਡ ਵਰਕ ਕਰਵਾਉਂਦੇ ਹੋਗੇ ਤਾਂ ਉਹ ਕੋਸਟਲੀ ਹੀ ਪਊਗਾ। ਜੇ ਤੁਸੀਂ ਕਹੋ ਵੀ ਸਾਡਾ ਸੂਟ 5-6 ਹਜ਼ਾਰ ਤੱਕ ਪਲੇਨ, ਕਈ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇ ਵੀ ਸਾਡਾ ਸੂਟ 5-6 ਹਜ਼ਾਰ ਤੱਕ ਰੈਡੀ ਕਰ ਦਿਓ, ਬਿਲਕੁਲ ਹਲਕਾ ਜਿਹਾ ਵਰਕ ਹੋਊਗਾ ਹਨਾ, ਉਹਦੇ ਵਿੱਚ ਕੁਝ ਵੀ ਨਹੀਂ, ਤੁਸੀਂ 2-4 ਹਜ਼ਾਰ ਰੁਪਈਆ ਵੱਧ ਲਾ ਲਓਗੇ ਤਾਂ ਤੁਹਾਡਾ ਸੂਟ ਬਹੁਤ ਜ਼ਿਆਦਾ ਸੋਹਣਾ ਬਣ ਜਾਊਗਾ, ਕਿਉਂਕਿ ਸੂਟ ਆ ਜਿਹੜਾ ਤੁਸੀਂ ਹੀ ਪਾਉਣਾ ਹੁੰਦਾ ਹੈਗਾ। ਤੇ ਸੋ ਹਨਾ ਇਸ ਕਰਕੇ ਥੋੜ੍ਹੇ ਜਿਹੇ ਜੇ ਤੁਸੀਂ ਪੈਸੇ ਵੱਧ ਲਾਓਗੇ ਤਾਂ ਉਹ ਸੋਹਣੀ ਲੁੱਕ ਦਊਗਾ, ਸੂਟ ਪਾਇਆ ਹੋਇਆ ਵੀ ਸੋਹਣਾ ਲੱਗੂਗਾ ਤੇ ਵਰਕ ਵੀ ਸੋਹਣਾ ਹੋਊਗਾ। ਫਿਰ ਕਈ ਚੀਜ਼ਾਂ ਆ ਜਾਂਦੀਆਂ ਹੁੰਦੀਆਂ ਨੇਗੀਆਂ। ਜੇ ਤੁਸੀਂ ਸਸਤੇ ਕੱਪੜੇ ਵੱਲ ਜਾਂਦੇ ਹੋਗੇ, ਹੁਣ ਬਾਜ਼ਾਰ ਦੇ ਵਿੱਚ ਕਾਪੀ ਆ ਰਹੇ ਨੇਗੇ, ਸਸਤੇ ਵੱਲ ਜਾਂਦੇ ਹੋਗੇ, ਉਹਦਾ ਕੱਪੜਾ ਵੀ ਹਲਕਾ ਹੋਊਗਾ, ਉਹਦੀ ਪ੍ਰਿੰਟਿੰਗ ਦਾ ਵੀ ਫਰਕ ਹੋਊਗਾ। ਚਲੋ ਪ੍ਰਿੰਟ ਸੇਮ ਬਣਾ ਦੇਣਗੇ ਪਰ ਸਟੱਫ ਦਾ ਫਰਕ ਹੋਊਗਾ ਹੀ ਹੋਊਗਾ। ਜੇ ਆਪਾਂ ਨਾ ਥੋੜ੍ਹਾ ਜਿਹਾ ਆਪਾਂ ਕੋਸਟਲੀ ਲੈ ਕੇ ਆਉਂਦੇ ਆਂਗੇ ਸਟੱਫ, ਮੈਨੂੰ ਵੀ ਦੇਖੋ ਕੋਸਟਲੀ ਪੈਂਦਾ, ਇਹਦੇ ਵਿੱਚ ਕੋਈ ਜ਼ਿਆਦਾ ਮਾਰਜਨ ਤਾਂ ਹੁੰਦਾ ਨਹੀਂ ਹੈਗਾ, 200-250 ਦਾ ਮਾਰਜਨ ਹੁੰਦਾ, ਉਹਦੇ ਵਿੱਚ ਅਸੀਂ ਸ਼ਿਪਿੰਗ ਵੀ ਵਿੱਚ ਕਰ ਦਿਆਂਗੇ। ਅਸੀਂ ਪ੍ਰਿੰਟ ਵਾਲੇ ਸੂਟਾਂ ਦੇ ਵਿੱਚੋਂ ਕੋਈ ਜ਼ਿਆਦਾ ਮਾਰਜਨ ਨਹੀਂ ਰੱਖਦੇ ਹੈਗੇ। ਤੇ ਇਹ ਮਤਲਬ ਜਿਹੜੀ ਕੱਪੜੇ ਦੀ ਕੁਆਲਿਟੀ ਹੈਗੀ ਬਹੁਤ ਵਧੀਆ, ਜਿੰਨਾ ਭੈਣਾਂ ਕੋਲੇ ਆਪਣਾ ਕੱਪੜਾ ਗਿਆ ਹੈਗਾ ਉਹਨਾਂ ਨੂੰ ਪਤਾ ਹੈਗਾ ਹਨਾ, ਵਰਕ ਵਗੈਰਾ ਕਰਾਏ ਨੇਗੇ ਉਹ ਸਟੱਫ ਦਾ ਪਤਾ ਵੀ ਪਲੇਨ ਫੈਬਰਿਕ ਆਪਾਂ ਕਿਵੇਂ ਦਾ ਲਾਉਣੇ ਆਂਗੇ, ਪ੍ਰਿੰਟ ਵਗੈਰਾ ਲਏ ਨੇ ਉਹ ਵੀ ਪਤਾ ਵੀ ਕਿੱਦਾਂ ਦਾ ਸਟੱਫ ਹੈਗਾ ਸਾਰਾ ਕੁਝ। ਲਓ ਜੀ, ਲਿਆਉਣ ਨੂੰ ਤਾਂ ਮੈਂ ਵੀ ਦੇਖੋ ਸਸਤਾ ਲਿਆ ਸਕਦੀ ਹੈਗੀ, ਪਰ ਨਹੀਂ ਹਨਾ, ਕੱਲ੍ਹ ਨੂੰ ਮੈਨੂੰ ਤੁਸੀਂ ਲਾਂਭੇ ਦੋ ਵੀ ਇਹ ਚੀਜ਼ ਐ ਨਿਕਲ ਗਈ, ਐ ਨਿਕਲ ਗਈ, ਆਪਾਂ ਉਹ ਕੰਮ ਨਹੀਂ ਕਰਨਾ ਹੈਗਾ। 200-400 ਰੁਪਈਆ ਤੁਸੀਂ ਵੱਧ ਲਾਓਗੇ ਪ੍ਰਿੰਟ ਸੂਟਾਂ ਦੇ ਵਿੱਚ, ਉਹ ਤੁਹਾਨੂੰ ਚੀਜ਼ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਮਿਲੂਗੀ। ਇਹ ਰਹੇਗਾ ਜੀ ਅਗਲਾ ਪ੍ਰਿੰਟ। ਇਹਦੇ ਨਾਲ ਤੁਸੀਂ ਲਗਾ ਸਕਦੇ ਹੋਗੇ, ਮੈਂ ਪਹਿਲਾਂ ਦੱਸ ਚੁੱਕੀ ਹਾਂ ਵੀ ਟਿਸ਼ੂ ਦਾ ਜਾਂ ਚਨੌਨ ਦਾ ਦੁਪੱਟਾ, ਕਿਸੇ ਵੀ ਫੈਬਰਿਕ ਦੇ ਵਿੱਚ ਤੁਸੀਂ ਦੁਪੱਟਾ ਲਗਾ ਸਕਦੇ ਹੋ। ਜੇ ਤੁਹਾਡੇ ਕੋਲੇ ਘਰੇ ਪਏ ਨੇ ਦੁਪੱਟੇ, ਮੈਚ ਕਰਦੇ ਨੇਗੇ, ਫਿਰ ਤੁਸੀਂ ਘਰੋਂ ਵੀ ਲਗਾ ਸਕਦੇ ਹੋਗੇ। ਆਪਾਂ ਨੂੰ ਕੋਈ ਵੀ ਇਸ ਗੱਲ ਦਾ ਉਹ ਨਹੀਂ ਹੈਗਾ ਵੀ ਤੁਸੀਂ ਸੂਟ ਲਿਆ ਸਾਡੇ ਤੋਂ ਦੁਪੱਟੇ ਲਓ। ਤੁਸੀਂ ਬਿਨਾਂ ਡਾਈ ਤੋਂ ਵੀ ਦੁਪੱਟੇ ਲੈ ਸਕਦੇ ਹੋ, 1, 2, 3 ਜਿੰਨੇ ਵੀ ਮੰਗਵਾਉਣੇ ਨੇ ਸੂਟ ਦੇ ਨਾਲ ਮੰਗਵਾ ਸਕਦੇ ਹੋਗੇ। ਠੀਕ ਹੈ ਜੀ, ਕੱਲ੍ਹ ਨੂੰ ਆਪਾਂ ਲੈ ਕੇ ਆਵਾਂਗੇ ਵੈਲਵਟ ਦੇ ਸੂਟਾਂ ਦੀ ਵੀਡੀਓ ਪਲੇਨ ਦੀ, ਪਰ ਆਪਾਂ ਉਹ ਪਲੇਨ ਸਟਾਕ ਨਹੀਂ ਦਿੰਦੇ, ਸੂਟ ਨਹੀਂ ਦਿੰਦੇ ਹੈਗੇ ਸਟੱਫ, ਕਿਉਂਕਿ ਉਸ 'ਤੇ ਹਨਾ ਮੇਰੇ ਲਵੇ ਜਿੱਦਾਂ ਕਿ ਡਬਲ ਟੋਨ ਪਸ਼ਮੀਨਾ, ਮੈਂ ਪਹਿਲਾਂ ਹਨਾ ਕਈ ਭੈਣਾਂ ਮੇਰੇ ਤੋਂ ਪਲੇਨ ਸੂਟ ਲੈ ਗਈਆਂ, ਪਰ ਮੇਰੇ ਕੋਲ ਕਲਰ ਨੇਗੇ ਜਿਹੜੇ ਬਹੁਤ ਜ਼ਿਆਦਾ ਘੱਟ ਰਹਿ ਗਏ ਨੇਗੇ, ਭੈਣਾਂ ਦੇ ਮੈਂ ਸੂਟ ਰੈਡੀ ਕਰਨੇ ਨੇਗੇ, ਇਸ ਕਰਕੇ ਸੋ ਹਨਾ ਆਪਣਾ ਵਰਕ ਕਰਵਾ ਕੇ ਹੀ ਤੁਸੀਂ ਆਪਣੇ ਕੋਲੋਂ ਜਿਹੜਾ ਸੂਟ ਹੈਗਾ ਲੈ ਸਕਦੇ ਹੋ। ਤੁਸੀਂ ਕੋਈ ਵੀ ਡਿਜ਼ਾਈਨ ਹੈਗਾ ਸਾਨੂੰ ਸੈਂਡ ਕਰ ਦਿਓ, ਆਪਾਂ ਸੇਮ ਬਣਾ ਕੇ ਦੇ ਦਾਂਗੇ। ਵਰਕ ਦਾ ਪ੍ਰਾਈਸ ਕਨਫਰਮ ਕਰ ਲਓ, ਸਾਰੇ ਸੂਟ ਦਾ ਪ੍ਰਾਈਸ ਕਨਫਰਮ ਕਰ ਲਓ ਹਨਾ। ਕਈ ਭੈਣਾਂ ਮੈਨੂੰ ਪੁੱਛਦੀਆਂ ਹੁੰਦੀਆਂ ਨੇ ਸਟੱਫ ਕਿੰਨੇ ਦਾ ਪਏਗਾ, ਵਰਕ ਕਿੰਨੇ ਦਾ ਪਏਗਾ, ਦੁਪੱਟਾ ਕਿੰਨੇ ਦਾ ਪਏਗਾ। ਜਦੋਂ ਤੁਸੀਂ ਸਾਡੇ ਤੋਂ ਸੂਟ ਰੈਡੀ ਕਰਵਾਉਣਾ ਹੈਗਾ, ਮੈਂ ਤੁਹਾਨੂੰ ਫੁੱਲ ਸੂਟ ਦਾ ਹੀ ਪ੍ਰਾਈਸ ਦੱਸੂੰਗੀ। ਇੱਦਾਂ ਤਾਂ ਹਨਾ ਮੇਰੇ ਲਈ ਵੀ ਔਖਾ ਹੈਗਾ। ਹੁਣ ਸਟੱਫ ਕੋਈ ਸਸਤਾ ਹੁੰਦਾ, ਕੋਈ ਮਹਿੰਗਾ ਹੁੰਦਾ, ਤੁਸੀਂ ਕਿਸ ਰੇਂਜ ਤੱਕ ਸੂਟ ਰੈਡੀ ਕਰਵਾਉਣਾ ਹੈਗਾ ਉਸ ਅਕੋਰਡਿੰਗ ਤੁਹਾਨੂੰ ਮੈਂ ਜਿਹੜੀ ਹੈ ਪੇਮੈਂਟ ਦੱਸੂੰਗੀ। ਚਲੋ ਜੀ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਪਸੰਦ ਆਈ ਹੋਊਗੀ ਤਾਂ ਲਾਈਕ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ। ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।